ਸਤਿਨਾਮ ਵਾਹਿਗੁਰੂ ਸਾਹਿਬ ਜੀ। ਗੁਰ ਸਿੱਖੀ ਭਾਣਾ ਮੰਨਿਆ, ਗੁਰ ਪੂਰਾ ਪਾਰ ਲੰਘਾਏ। ਗੁਰ ਸਿੱਖਾਂ ਕੀ ਹਰ ਧੂੜ ਦੇ, ਹਮ ਪਾਪੀ ਭੀ ਗਤ ਪਾਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਸਾਰੀ ਮਨੁੱਖਤਾ ਦੇ ਸਾਂਝੇ ਰਹਿਬਰ, ਤਪਦਿਆਂ ਹਿਰਦਿਆਂ ਨੂੰ ਠਾਰਨ ਵਾਲੀ ਬਾਣੀ ਦੇ ਮੁਜੱਸਮੇ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਅਪਾਰ ਬਖਸ਼ਿਸ਼, ਕਿਰਪਾਲਤਾ, ਦਿਆਲਤਾ, ਮਿਹਰਮਤ ਦਾ ਸਦਕਾ ਘਰ ਪਰਿਵਾਰਾਂ ਵਿੱਚ ਬੈਠ ਅੰਮ੍ਰਿਤ ਬਾਣੀ ਗੁਰ ਇਤਿਹਾਸ ਦਾ ਆਨੰਦ ਮਾਣ ਰਹੇ ਵਡਭਾਗੀ ਸਤਸੰਗੀ ਜਨੋ, ਅੱਜ ਆਪਾਂ ਕੁਝ ਇਤਿਹਾਸਕ ਵਿਚਾਰਾਂ 26 ਜਨਵਰੀ ਦੇ ਸਬੰਧ ਵਿੱਚ ਕਰਨੀਆਂ ਹਨ। ਭਾਵੇਂ ਕਿ ਸਿੱਖ ਇਤਿਹਾਸ ਦੇ ਬਹੁਤ ਸਾਰੇ ਐਸੇ ਘਟਨਾਕ੍ਰਮ ਹਨ ਜਿਨ੍ਹਾਂ ਬਾਬਤ ਵਿਚਾਰ ਕੀਤੀ ਜਾ ਸਕਦੀ ਹੈ, ਅੱਜ ਦੇ ਦਿਨ ਜੋ ਵਰਤਾਰੇ ਸਿੱਖ ਇਤਿਹਾਸ ਅੰਦਰ ਵਰਤੇ, ਪਰ ਆਪਾਂ ਦੋ ਤਿੰਨ ਘਟਨਾਵਾਂ ਦਾ ਜ਼ਿਕਰ ਕਰਨਾ ਹੈ। ਸਭ ਤੋਂ ਪਹਿਲਾਂ ਤੇ ਜੋ ਆਪਾਂ ਕੱਲ੍ਹ ਵਿਚਾਰ ਸਾਂਝੀ ਕੀਤੀ ਸੀ ਕਿ 25 ਜਨਵਰੀ 1952 ਨੂੰ ਅਕਾਲ ਤਖਤ ਸਾਹਿਬ ਵੱਲੋਂ ਇੱਕ ਹੁਕਮਨਾਮਾ ਜਾਰੀ ਹੁੰਦਾ ਹੈ, ਜਿਸ ਦੀ ਇਬਾਰਤ ਦੇ ਬੋਲ ਨੇ ਕਿ ਅਕਾਲ ਪੁਰਖ ਨੂੰ ਸਮਰਪਿਤ ਹੋ ਕੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਸਨਮੁਖ ਜਿਹੜੀ ਅਰਦਾਸ ਬੜੀ ਭਾਵਨਾ ਸ਼ਰਧਾ ਨਾਲ ਕੀਤੀ ਜਾਂਦੀ ਹੈ, ਉਸ ਅੰਦਰ ਇਹ ਸ਼ਬਦ ਐਡ ਔਨ ਕੀਤੇ ਜਾਣ, ਮਿਲਾਏ ਜਾਣ, ਜਿੱਥੇ ਵੀ ਕਿਤੇ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤ ਅਰਦਾਸ ਕਰਦੀ ਹੈ। ਉਹ ਸ਼ਬਦ ਕੀ ਸਨ? ਆਖਰੀ ਬੰਦ ਜਦੋਂ ਪੜ੍ਹਦੇ ਹਾਂ, ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਪੱਤ ਦਾ ਰਾਖਾ, ਆਪ ਅਕਾਲ ਪੁਰਖ ਵਾਹਿਗੁਰੂ। ਹੇ ਅਕਾਲ ਪੁਰਖ, ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ, ਗੁਰਦੁਆਰਾ ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਤੋਂ ਵਿਛੋੜਿਆ ਗਿਆ ਹੈ, ਖੁੱਲ੍ਹੇ ਦਰਸ਼ਨ ਦੀਦਾਰ, ਸੇਵਾ ਸੰਭਾਲ ਦਾ ਦਾਨ ਪਿਆਰੇ ਪੰਥ ਖਾਲਸਾ ਜੀ ਨੂੰ ਬਖਸ਼ੋ।
ਇਹ ਜਿਹੜੇ ਪਾਵਨ ਸ਼ਬਦ ਨੇ, ਇਹ ਜਿਹੜੀ ਇਬਾਰਤ ਹੈ, ਇਹ ਸਰਦਾਰ ਜੋਗਿੰਦਰ ਸਿੰਘ ਜੋ ਕਿ ਚੰਡੀਗੜ੍ਹ ਦੇ ਵਸਨੀਕ ਸਨ, ਪਿੱਛੇ ਚੜ੍ਹਾਈ ਕਰ ਗਏ ਨੇ, ਉਹਨਾਂ ਵੱਲੋਂ, ਕਿਉਂਕਿ ਜਦੋਂ ਕੋਈ ਨਵੀਂ ਬਾਤ ਪੰਥ ਨੇ ਲਿਖਣੀ ਹੁੰਦੀ ਫਿਰ ਸਾਰਿਆਂ ਦੇ ਮਤੇ, ਸਾਰਿਆਂ ਦੀ ਰਾਏ ਲੈ ਕੇ ਹੀ ਇਹ ਸ਼ਬਦ ਜਿਹੜੇ ਨੇ ਪੰਥ ਦੀ ਝੋਲੀ ਪਾਏ ਜਾਂਦੇ ਸਨ। ਸੋ ਉਹਨਾਂ ਵੱਲੋਂ ਲਿਖੀ ਹੋਈ ਇਹ ਇਬਾਰਤ ਜਿਹੜੀ ਪ੍ਰਵਾਨ ਕਰ ਲਈ ਗਈ ਤੇ ਅਕਾਲ ਤਖਤ ਸਾਹਿਬ ਵੱਲੋਂ ਕੱਲ੍ਹ ਹੁਕਮਨਾਮਾ ਜਾਰੀ ਹੋਇਆ। ਅੱਜ ਜਿਹੜਾ ਹੈ ਦਰਬਾਰ ਸਾਹਿਬ ਦੇ ਅੰਦਰ ਅਕਾਲ ਤਖਤ ਸਾਹਿਬ ਅਰਦਾਸ ਵਿੱਚ ਇਹ ਜਿਹੜਾ ਪਹਿਰਾ ਹੈ, ਇਹ ਜਿਹੜਾ ਬੰਦ ਹੈ, ਉਹ ਪੜ੍ਹਿਆ ਜਾਣ ਲੱਗਾ ਤੇ ਹੌਲੀ ਹੌਲੀ ਹੁਕਮਨਾਮੇ ਜਦੋਂ ਭੇਜੇ ਗਏ ਤੇ ਸਭ ਗੁਰਦੁਆਰੇ ਗੁਰੂ ਸਥਾਨਾਂ ਦੇ ਉੱਤੇ, ਕਿਉਂਕਿ 47 ਤੋਂ 52 ਤੱਕ ਲੰਮਾ ਸਮਾਂ ਇਹੀ ਰਿਹਾ ਕਿ ਸ਼ਾਇਦ ਰੌਲੇ ਗੌਲਿਆਂ ਦੇ ਦਿਨ ਨੇ, ਹੱਲੇ ਗੁੱਲਿਆਂ ਦੇ ਦਿਨ ਨੇ, ਇਹ ਫਿਰ ਉਸੇ ਤਰੀਕੇ ਨਾਲ ਹੋ ਜਾਵੇਗਾ, ਨਨਕਾਣਾ ਸਾਹਿਬ ਸਾਡੇ ਇੱਧਰ ਆ ਜਾਵੇਗਾ, ਇਤਿਆਦਿਕ ਬਾਤਾਂ ਚੱਲਦੀਆਂ ਰਹੀਆਂ। ਪਰ ਅਖੀਰ ਜਦੋਂ ਫੈਸਲਾ ਲੈ ਲਿਆ ਗਿਆ ਵੀ ਨਹੀਂ, ਹੁਣ ਉਹ ਲਕੀਰ ਖਿੱਚ ਦਿੱਤੀ ਗਈ ਹੈ, ਤੇ ਫਿਰ ਪੰਥ ਨੇ ਇਹ ਸ਼ਬਦ ਜਿਹੜੇ ਨੇ ਅਰਦਾਸ ਵਿੱਚ ਸ਼ਾਮਲ ਕੀਤੇ। ਦੂਸਰਾ ਆਪਾਂ ਵਿਚਾਰਿਆ ਸੀ ਕਿ ਜਿਹੜੀ ਐਜੀਟੇਸ਼ਨ, ਜਿਹੜਾ ਅੰਦੋਲਨ ਸਿੰਘਾਂ ਵੱਲੋਂ, ਸਿੱਖਾਂ ਵੱਲੋਂ ਗੁਰਦੁਆਰਾ ਸੁਧਾਰ ਲਹਿਰ ਦੇ ਅਧੀਨ ਆਰੰਭ ਕੀਤਾ ਗਿਆ, ਉਹਦਾ ਮਕਸਦ, ਉਹਦਾ ਕਾਰਨ ਇਹੀ ਸੀ, ਭਾਵੇਂ ਕਿ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਕਮੇਟੀ ਜਿਹੜੀ ਹੈ ਹੋਂਦ ਵਿੱਚ ਆ ਚੁੱਕੀ ਹੈ 21 ਦੇ ਕਰੀਬ, ਪਰ ਜਦੋਂ ਤੁਸੀਂ ਇਹਨਾਂ ਵਰਤਾਰਿਆਂ ਨੂੰ ਪੜ੍ਹੋਗੇ ਕਿ ਇਹਨਾਂ ਪਿੱਛੇ ਜੋ ਘਟਨਾਕ੍ਰਮ ਘਟਦੇ ਨੇ, ਤੇਜਾ ਸਿੰਘ ਪੁੱਚਰ ਸਿਰ ਕੱਢ ਆਗੂ ਜਿਹੜੇ ਸਨ, ਅਕਾਲ ਤਖਤ ਸਾਹਿਬ ਦੇ ਉਸ ਸਰਦਲ ਦੇ ਕੋਲ ਇਕੱਤਰ ਹੋਏ ਤੇ ਇਸ ਸ਼੍ਰੋਮਣੀ ਅਕਾਲੀ ਦਲ ਨੂੰ ਇੱਕ ਨਵਾਂ ਰੂਪ ਦੇਣ ਵਾਸਤੇ, ਉਹਦੀ ਇੱਕ ਮੈਂਬਰ ਕਮੇਟੀ ਜਿਹੜੀ ਨਿਯੁਕਤ ਕਰਨ ਵਾਸਤੇ ਪਤਵੰਤੇ ਸੱਜਣ ਇਕੱਤਰ ਹੋਏ। ਉੱਥੇ ਇੱਕ ਔਰਤ ਵੱਲੋਂ ਆਣ ਕੇ ਅਕਾਲੀਆਂ ਨੂੰ ਇਹ ਸ਼ਬਦ ਕਹੇ ਜਾਂਦੇ ਨੇ, ਅਕਾਲੀਓ ਜਿਉਂਦੇ ਹੋ ਕਿ ਮਰ ਗਏ ਹੋ, ਤੁਸੀਂ ਲੋਕਾਂ ਦੀਆਂ ਧੀਆਂ ਭੈਣਾਂ ਦੀ ਇੱਜ਼ਤ ਦੀ ਰਾਖੀ ਕਰਨ ਵਾਲੇ, ਅੱਜ ਤੁਹਾਡੇ ਹੀ ਘਰ ਵਿੱਚ ਮੇਰੀ ਧੀ ਦੀ ਇੱਜ਼ਤ ਲੁੱਟੀ ਗਈ, ਮੇਰੇ ਨਾਲ ਬਦਸਲੂਕੀ ਕੀਤੀ ਗਈ, ਮੇਰੇ ਪੁੱਤਰ ਨੂੰ ਸਰੋਵਰ ਵਿੱਚ ਡੋਬ ਕੇ ਮਾਰ ਦਿੱਤਾ। ਇਹ ਸ਼ਬਦ ਜਦੋਂ 25 ਜਨਵਰੀ 1921 ਵਾਲੇ ਦਿਨ ਜੋ ਘਟਨਾਕ੍ਰਮ ਵਾਪਰਦਾ ਹੈ, ਇੱਕ ਔਰਤ ਆਣ ਕੇ ਅਕਾਲ ਤਖਤ ਸਾਹਿਬ ਤੇ ਸਾਰਾ ਬਿਆਨ ਕਰਦੀ ਹੈ।
ਜਿਹੜੇ ਜੁਝਾਰੂ ਸਨ, ਉਹਨਾਂ ਨੇ ਜਦੋਂ ਇਹ ਸ਼ਬਦਾਂ ਨੂੰ ਸੁਣਿਆ, ਉਸੇ ਵੇਲੇ ਗੁਰਮਤਾ ਕਰਕੇ ਗੁਰਮੁਖੋ ਇਸ ਪਾਸੇ ਨੂੰ ਤੁਰੇ। ਤਰਨ ਤਾਰਨ ਸਾਹਿਬ ਦੀ ਉਹ ਪਾਵਨ ਧਰਤੀ ਜਿਹੜੀ ਕਿ ਗੁਰੂ ਅਰਜਨ ਪਾਤਸ਼ਾਹ ਵੱਲੋਂ ਵਸਾਇਆ ਹੋਇਆ ਨਗਰ, ਗੁਰੂ ਪਾਤਸ਼ਾਹ ਜੀ ਦੇ ਨਾਮ ਉੱਤੇ ਬਣਿਆ ਹੋਇਆ ਗੁਰਧਾਮ ਗੁਰਦੁਆਰਾ ਸਾਹਿਬ, ਜਿੱਥੇ ਕੁਝ ਮਹੰਤ ਜਿਹੜੇ ਨੇ ਕਾਬਜ ਹੋਈ ਬੈਠੇ ਸਨ। ਲਿਖਤਾਂ 'ਚ ਆਇਆ ਕਿ ਇਹ ਸੰਤ ਸਿੰਘ ਦੇ ਘਰੋਂ ਸਨ, ਕਈਆਂ ਨੇ ਨਾਮ ਕੁਝ ਹੋਰ ਲਿਖਿਆ ਹੈ। ਖੈਰ, ਇਹ ਸਵੇਰ ਦੀ ਗੱਡੀ ਨੂੰ ਫੜਦੇ ਨੇ ਸਿੰਘ ਤੇ 40 ਕੁ ਸਿੰਘ ਜਿਹੜੇ ਨੇ ਉਹ 25 ਦੀ ਤਾਰੀਖ ਨੂੰ ਇੱਥੇ ਪਹੁੰਚ ਜਾਂਦੇ ਨੇ ਸਵੇਰੇ 8 ਵਜੇ ਦੇ ਕਰੀਬ। ਦਰਬਾਰ ਸਾਹਿਬ ਨਤਮਸਤਕ ਸਜਦੇ ਕੀਤੇ ਜਾਂਦੇ ਨੇ। ਇੱਥੇ ਜਿਹੜਾ ਪ੍ਰਬੰਧਕੀ ਨਿਜ਼ਾਮ ਹੈ, ਜਿਹੜਾ ਉਸ ਵੇਲੇ ਸਾਂਭ ਸੰਭਾਲ ਕਰਨ ਵਾਲੇ ਮਹੰਤ ਨੇ, ਬਦਸਲੂਕੀ ਤੇ ਬਦ ਚੱਲਣ ਦੇ ਵਿੱਚ ਗ੍ਰਸਤੇ ਹੋਏ ਨੇ। ਇਹਨਾਂ ਵੱਲੋਂ ਜਦੋਂ ਵੇਖਿਆ ਜਾਂਦਾ ਕਿ ਕੁਝ ਅਕਾਲੀ ਆਏ ਨੇ, ਪਰ ਉਹਨਾਂ ਨੇ ਕੁਝ ਹੱਲਾ ਗੁੱਲਾ ਨਹੀਂ ਕੀਤਾ, ਦਰਬਾਰ ਸਾਹਿਬ ਗਏ, ਅੰਦਰ ਦਰਬਾਰ 'ਚ ਕੀਰਤਨ ਕੀਤਾ ਗਿਆ। 2 ਘੰਟੇ ਕੀਰਤਨ ਤੋਂ ਬਾਅਦ ਜਦੋਂ ਇਸ ਮਹੰਤ ਦੇ ਕੁਝ 70 ਕੁ ਗੁੰਡੇ ਜਿਹੜੇ ਸਨ, ਇਹ ਜਦੋਂ ਜਾ ਕੇ ਉਹਨਾਂ ਨਾਲ ਮਾੜਾ ਬੋਲਦੇ ਨੇ, ਗਾਲਾਂ ਕੱਢਦੇ ਨੇ, ਪਰ ਸਹਿਜ ਵਿੱਚ ਟਿਕੇ ਹੋਏ ਇਹਨਾਂ ਅਕਾਲੀ ਸਿੰਘਾਂ ਵੱਲੋਂ, ਇਹਨਾਂ ਗੁਰੂ ਕੇ ਸਿੱਖਾਂ ਵੱਲੋਂ ਕੋਈ ਵੀ ਸ਼ਬਦ ਇਹਨਾਂ ਨੂੰ ਨਾ ਆਖਿਆ ਗਿਆ। ਫਿਰ ਇਹ ਆਖਿਆ ਗਿਆ, ਅਸੀਂ ਕਬਜ਼ਾ ਕਰਨ ਨਹੀਂ ਆਏ, ਸਾਨੂੰ ਕੁਝ ਸ਼ਿਕਾਇਤਾਂ ਆਈਆਂ ਨੇ, ਜਿਨ੍ਹਾਂ ਸ਼ਿਕਾਇਤਾਂ ਦਾ ਅਸੀਂ ਹੱਲ ਕਰਨਾ ਚਾਹੁੰਦੇ ਹਾਂ, ਅਸੀਂ ਤੁਹਾਡੇ ਨਾਲ ਗੱਲ ਕਰਨ ਆਏ ਹਾਂ। ਇਹ ਫਿਰ ਮਹੰਤ ਜਿਹੜਾ ਸੀ, ਇਹ ਫਿਰ ਗੱਲ ਕਰਨ ਲਈ ਰਾਜੀ ਹੋ ਗਿਆ। ਜਦੋਂ ਗੱਲ ਕਰਨ ਲਈ ਰਾਜੀ ਹੋਇਆ, ਇਹਨੇ ਫਿਰ 4 ਵਜੇ ਦਾ ਸਮਾਂ ਰੱਖਿਆ ਵੀ ਅਸੀਂ 4 ਵਜੇ ਇੱਕ ਮੀਟਿੰਗ ਕਰਕੇ ਤੁਹਾਡੇ ਵੀ ਵਿਚਾਰ ਸੁਣਾਂਗੇ, ਅਸੀਂ ਆਪਣੀ ਵੀ ਬਾਤ ਤੁਹਾਨੂੰ ਰੱਖਾਂਗੇ। 4 ਵਜੇ ਮੀਟਿੰਗ ਆਰੰਭ ਹੋਈ ਗੁਰਮੁਖੋ। ਬਲਵੰਤ ਸਿੰਘ ਕੁਲਾ, ਦਾਨ ਸਿੰਘ ਵਿਸ਼ੋਆ, ਹਜ਼ਾਰਾ ਸਿੰਘ ਅਲਾਦੀਨਪੁਰ ਵਾਲੇ ਇਤਿਆਦਿਕ ਜਿਹੜੇ ਉੱਥੇ ਮੋਹਨ ਸਿੰਘ ਵੈਦ, ਸੰਤ ਸਿੰਘ ਵਰਗੇ ਸਿੱਖ ਸਨ, ਇਹ ਉਸ ਮੀਟਿੰਗ ਦੇ ਵਿੱਚ ਇਕੱਤਰਤਾ ਦੇ ਵਿੱਚ ਗੱਲਬਾਤ ਕਰਦੇ ਨੇ। ਗੱਲਬਾਤ 4 ਵਜੇ ਆਰੰਭ ਹੋਈ। ਚੱਲਦਿਆਂ ਚੱਲਦਿਆਂ ਜਦੋਂ ਗੱਲ ਇੱਥੇ ਪੁੱਜੀ ਕਿ ਪੰਜ ਮਤੇ ਉਸ ਮੀਟਿੰਗ ਦੇ ਵਿੱਚੋਂ ਰੱਖੇ ਗਏ। ਉਹਨਾਂ ਪੰਜਾਂ ਮਤਿਆਂ ਦੇ ਵਿੱਚ ਸੀ ਕਿ ਪ੍ਰਬੰਧਕੀ ਨਿਯਮ ਜਿਹੜਾ ਹੈ ਉਹ ਗੁਰਮਰਿਆਦਾ ਦੇ ਉਲਟ ਨਾ ਹੋਵੇ, ਗ੍ਰੰਥੀ ਸੇਵਾਦਾਰ ਜਿਹੜੇ ਨੇ ਉਹ ਖੰਡੇ ਬਾਟੇ ਦੀ ਪਾਹੁਲ ਲੈਣ, ਲੋਕਲ ਕਮੇਟੀ ਦੇ ਅਧੀਨ ਇਹ ਸਾਰੀ ਕਾਰਗੁਜ਼ਾਰੀ ਹੋਵੇ। ਫਿਰ ਉਸ ਤੋਂ ਬਾਅਦ ਇਹ ਆਖਿਆ ਗਿਆ ਕਿ ਮਰਿਆਦਾ ਨੂੰ ਗੁਰਦੁਆਰੇ ਦੇ ਅੰਦਰ ਲਾਗੂ ਕੀਤਾ ਜਾਵੇ, ਕਿਸੇ ਤਰ੍ਹਾਂ ਦੀ ਵਿਭਚਾਰੀ ਬਿਰਤੀ ਸੋਚ ਜਿਹੜੀ ਹੈ ਉਹ ਇਹਦੇ ਅੰਦਰ ਹਦੂਦ ਵਿੱਚ ਬਿਲਕੁਲ ਨਹੀਂ ਚਾਹੀਦੀ। ਸੋ ਇਸ ਤਰੀਕੇ ਨਾਲ ਕਰਕੇ ਇਹ ਪੰਜ ਸ਼ਰਤਾਂ ਜਿਹੜੀਆਂ ਜੇ ਉਸ ਵੇਲੇ ਪੰਜ ਮੁੱਖ ਜਿਹੜੀਆਂ ਮੰਗਾਂ ਸਨ ਰੱਖ ਕੇ ਫੈਸਲਾ ਕਰ ਲਿਆ ਗਿਆ। ਹੁਣ ਉਹ ਜਿਹੜੀ ਫੈਸਲੇ ਦੀ ਚਿੱਠੀ ਹੈ ਜਿਹਦੇ ਤੇ ਸਾਰੀ ਗੱਲਬਾਤ ਲਿਖੀ ਗਈ, ਜੋ ਸਾਰਾ ਕੁਝ ਲਿਖਣ ਤੋਂ ਬਾਅਦ ਇਹਨਾਂ ਸਿੰਘਾਂ ਵੱਲੋਂ, ਦਾਨ ਸਿੰਘ ਵਸੋਆ ਵੱਲੋਂ, ਮੋਹਨ ਸਿੰਘ ਵੈਦ ਵੱਲੋਂ ਸਾਰੀ ਗੱਲਬਾਤ ਕਰ ਲਈ ਗਈ। ਜਦੋਂ ਉਸ ਮੀਟਿੰਗ ਹਾਲ ਤੋਂ ਬਾਹਰ ਆਏ, ਕਿਉਂਕਿ ਇੱਥੇ ਜਿਹੜਾ ਉਹ ਝੰਡਾ ਬੁੰਗਾ ਸੀ ਜਿੱਥੇ ਸਾਰੀ ਮੀਟਿੰਗ ਹੁੰਦੀ ਆ, ਜਦੋਂ ਉੱਥੋਂ ਬਾਹਰ ਆਏ ਤੇ ਮੋਹਨ ਸਿੰਘ ਵੈਦ ਹੁਰੀ ਜਿਹੜੇ ਨੇ, ਜਿਹੜੀ ਸੰਗਤ ਇਸ ਨਗਰ ਦੀ ਇਕੱਠੀ ਹੋਈ ਸੀ ਉਹਨੂੰ ਸਾਰੀ ਬਾਤ ਦੱਸਣ ਬਾਹਰ ਗੇਟ ਕੋਲ ਖਲੋਤੇ ਨੇ ਤੇ ਦੱਸ ਰਹੇ ਨੇ ਕਿ ਆਹ ਆਹ ਗੁਰਮਤੇ ਕੀਤੇ ਗਏ ਨੇ, ਅੱਜ ਤੋਂ ਬਾਅਦ ਇੱਥੇ ਆਹ ਮਰਿਆਦਾ ਲਾਗੂ ਹੋਏਗੀ, ਸੇਵਾਦਾਰ ਗ੍ਰੰਥੀ ਜਿਹੜੇ ਨੇ ਉਹ ਖੰਡੇ ਬਾਟੇ ਦੀ ਪਾਹੁਲ ਵਾਲੇ ਹੋਣਗੇ, ਗੁਰਮਰਿਆਦਾ ਤੋਂ ਉਲਟ ਕੁਝ ਵੀ ਅੰਦਰ ਬਾਹਰ ਨਹੀਂ ਕੀਤਾ ਜਾਏਗਾ, ਇਤਿਆਦਿਕ ਸਾਰੀਆਂ ਬਾਤਾਂ ਉਹ ਕਹਿ ਹੀ ਰਹੇ ਸਨ। ਇੰਨੇ ਚਿਰ ਨੂੰ ਇਸ ਮਹੰਤ ਦੇ ਗੁੰਡਿਆਂ ਵੱਲੋਂ, ਜਿਹੜਾ ਕਿ ਉਸ ਵੇਲੇ ਲਿਖਤ ਕਹਿੰਦੀ ਹੈ ਗੁਰਦਿੱਤ ਸਿੰਘ ਦੇ ਮਕਾਨ ਦੇ ਉੱਪਰੋਂ ਇੱਕ ਦਸਤੀ ਗੋਲਾ ਸੁੱਟਿਆ ਗਿਆ, ਬੰਬ ਸੁੱਟਿਆ ਗਿਆ। ਉਸ ਬੰਬ ਸੁੱਟਣ ਦੇ ਨਾਲ ਹਫੜਾ ਦਫੜੀ ਮਚ ਗਈ। ਇੱਧਰ ਗੁਰੂ ਕੇ ਸਿੰਘ ਅੰਦਰ ਦਰਬਾਰ ਸਾਹਿਬ ਮੱਥਾ ਟੇਕਣ ਗਏ ਹੋਏ ਸਨ ਵੀ ਜੋ ਮਤੇ ਕੀਤੇ ਗਏ ਨੇ ਉਹਨੂੰ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਰੱਖ ਕੇ ਮਹਾਰਾਜ ਤੋਂ ਪ੍ਰਵਾਨਗੀ ਲਈ ਜਾਵੇ। ਇਹ ਬੜੀ ਵੱਡੀ ਬਾਤ ਸੀ। ਉੱਥੇ ਫਿਰ ਸਾਡਾ ਇਤਿਹਾਸ ਕਹਿੰਦਾ ਹੈ ਕਿ ਦਾਨ ਸਿੰਘ ਵਸੋਆ, ਹਜ਼ਾਰਾ ਸਿੰਘ ਅਲਾਦੀਨਪੁਰ ਵਾਲੇ ਇਤਿਆਦਿਕ ਸਿੰਘ ਜਦੋਂ ਮੱਥਾ ਟੇਕ ਰਹੇ ਸਨ, ਉਸ ਵੇਲੇ ਫਿਰ ਮਹੰਤ ਦੇ ਗੁੰਡਿਆਂ ਵੱਲੋਂ ਇਹਨਾਂ ਸਿੰਘਾਂ ਉੱਤੇ ਵਾਰ ਕੀਤੇ ਗਏ। ਉਸ ਕੀਤੇ ਹੋਏ ਵਾਰ ਦੇ ਵਿੱਚ ਦਾਨ ਸਿੰਘ ਵਸੋਆ, ਜਿਨ੍ਹਾਂ ਦੀ ਬੱਖੀ 'ਚ ਕਈਆਂ ਨੇ ਢਿੱਡ 'ਚ ਜ਼ਿਕਰ ਕੀਤਾ ਕਿ ਉਹ ਸ਼ਮਸ਼ੀਰ ਮਾਰ ਦਿੱਤੀ ਗਈ, ਹਜ਼ਾਰਾ ਸਿੰਘ ਅਲਾਦੀਨਪੁਰ ਵਾਲੇ ਉਹਨਾਂ ਤੇ ਵੀ ਹਮਲਾ ਕੀਤਾ ਗਿਆ, ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ ਗਿਆ। ਜਦੋਂ ਇਸ ਪ੍ਰਕਾਰ ਨਾਲ ਇਹਨਾਂ ਗੁੰਡਿਆਂ ਨੇ ਜ਼ੁਲਮ ਕੀਤਾ, ਤਸ਼ੱਦਦ ਕੀਤਾ, ਕਈ ਫੱਟੜ ਹੋਏ, ਕਈ ਜ਼ਖਮੀ ਹੋਏ। ਤੇਜਾ ਸਿੰਘ ਪੁੱਚਰ ਵਰਗੇ ਕਹਿ ਰਹੇ ਸਨ ਕਿ ਅਸੀਂ ਤੇ ਗੱਲਬਾਤ ਦੇ ਨਾਲ ਹੀ ਸਭ ਨਿਬੇੜਨ ਆਏ ਸਾਂ, ਤੁਸੀਂ ਬਦਮਾਸ਼ੀ ਤੇ ਉਤਰ ਆਏ। ਉਹ ਕਹਿੰਦੇ ਸਨ ਸਾਡਾ ਇਹ ਥਾਂ ਹੈ, ਅਸੀਂ ਜੋ ਚਾਹੇਗਾ ਕਰਾਂਗੇ। ਉਸ ਵੇਲੇ ਫਿਰ ਇਹ ਜਿਹੜੀ ਘਟਨਾਕ੍ਰਮ 8:30 ਵਜੇ ਆਰੰਭ ਹੁੰਦੀ ਹੈ ਤੇ 1.5 ਘੰਟੇ ਲਾਠੀ ਚਾਰਜ ਇਹਨਾਂ ਮਹੰਤ ਦੇ ਗੁੰਡਿਆਂ ਵੱਲੋਂ ਟਕੂਏ ਤੇ ਛਵੀਆਂ ਦੇ ਨਾਲ ਵਾਰ ਕੀਤੇ ਜਾਂਦੇ ਨੇ, ਕਈਆਂ ਨੂੰ ਜ਼ਖਮੀ ਕਰ ਦਿੱਤਾ ਜਾਂਦਾ ਹੈ ਤੇ 10 ਕੁ ਵਜੇ ਦੇ ਕਰੀਬ ਫਿਰ ਉੱਥੇ ਪੁਲਿਸ ਜਿਹੜੀ ਉਹ ਪਹੁੰਚ ਜਾਂਦੀ ਹੈ। ਪੁਲਿਸ ਵੱਲੋਂ ਜਦੋਂ ਇਹਨਾਂ ਸਾਰਿਆਂ ਨੂੰ ਪਕੜਿਆ ਜਾਂਦਾ ਹੈ, ਉਸ ਪਕੜ ਦੇ ਵਿੱਚ ਫਿਰ 15 ਪੁਜਾਰੀ ਜਿਨ੍ਹਾਂ ਵੱਲੋਂ ਲਿਖਤ ਕਹਿੰਦੀ ਆ ਕਿ ਹਸਪਤਾਲ ਵਿੱਚ ਆਪਣੇ ਉੱਤੇ ਥੋੜ੍ਹੀਆਂ ਬਹੁਤੀਆਂ ਮੋਟੀਆਂ ਸੱਟਾਂ ਲਾ ਕੇ ਨਾ ਆਪਣੇ ਆਪ ਨੂੰ ਜ਼ਖਮੀ ਹਾਲਤ 'ਚ ਹਸਪਤਾਲ 'ਚ ਦਾਖਲ ਕਰਾ ਲਿਆ। ਇਧਰ ਪੁਲਿਸ ਵੱਲੋਂ ਸਵੇਰੇ ਗੱਲਬਾਤ ਕਰਨ ਦੇ ਲਈ ਸਭ ਬਿਠਾ ਲਏ ਗਏ। ਜ਼ਖਮੀ ਜਿਹੜੇ ਸਨ ਉਹਨਾਂ ਨੂੰ ਇਲਾਜ ਲਈ ਲਿਜਾਇਆ ਗਿਆ। ਲਿਖਤਾਂ ਕਹਿੰਦੀਆਂ ਨੇ ਇਹ ਜਿਹੜੇ ਜ਼ਖਮੀ ਹੋਏ ਸਨ ਉਹਨਾਂ ਦੇ ਵੀ ਪਰਚੇ ਦਰਜ ਕੀਤੇ ਗਏ। ਇਹਨਾਂ ਵੱਲੋਂ ਜੋ ਮਾਰ ਕੁਟਾਈ ਸਿੰਘਾਂ ਵੱਲ ਕੀਤੀ ਗਈ ਉਹਨਾਂ ਤੇ ਵੀ ਉਹਨਾਂ ਵੱਲੋਂ ਪਰਚੇ ਕੀਤੇ ਗਏ। ਜਦੋਂ ਇਹ ਪਰਚੇ ਹੋਏ ਗੁਰਮੁਖੋ, ਗੱਲਬਾਤ ਤੁਸੀਂ ਜਾਣਦੇ ਹੋ ਕਿ ਲੰਮੀ ਚੱਲਣੀ ਸੀ ਕਾਗਜ਼ੀ ਕਾਰਵਾਈ। ਇਧਰ ਹਸਪਤਾਲ ਦੇ ਵਿੱਚ 27 ਜਨਵਰੀ ਵਾਲੇ ਦਿਨ, ਜਿਹੜਾ ਕੱਲ੍ਹ ਦਿਨ ਚੜ੍ਹਨਾ ਹੈ, ਜਿਹੜੇ ਭਾਈ ਹਜ਼ਾਰਾ ਸਿੰਘ ਅਲਾਦੀਨਪੁਰ ਵਾਲੇ ਸਨ, ਤੁਸੀਂ ਪੜ੍ਹ ਕੇ ਦੇਖਿਓ ਗੁਰਮੁਖੋ, ਇਹ ਭਾਈ ਹਜ਼ਾਰਾ ਸਿੰਘ ਅਲਾਦੀਨਪੁਰ ਵਾਲੇ ਬਘੇਲ ਸਿੰਘ ਕਰੋੜ ਸਿੰਘੀਆ ਮਿਸਲ ਦੀ ਅੰਸ਼ ਵਿੱਚੋਂ ਨੇ, ਉਸ ਖਾਨਦਾਨ ਦੇ ਵਿੱਚੋਂ ਨੇ, ਜੁਝਾਰੂ ਨੇ। ਜ਼ਖਮਾਂ ਦੀ ਤਾਬ ਨਾ ਸਹਿੰਦਿਆਂ ਹੋਇਆਂ 27 ਤਰੀਕ ਨੂੰ ਚੜ੍ਹਾਈ ਕਰ ਜਾਂਦੇ ਨੇ। ਦੂਸਰੇ ਪਾਸੇ ਹੁਕਮ ਸਿੰਘ ਵਸਾਊਕੋਟ ਵਾਲੇ ਜਿਹੜੇ ਸਨ, ਭਾਵੇਂ ਕਿ ਉਹ ਵੀ ਕਾਫੀ ਦਰਦ ਤਕਲੀਫ ਵਿੱਚ ਰਹੇ ਤੇ ਲਿਖਤ ਕਹਿੰਦੀ ਹੈ ਡਾਕਟਰ ਹਰਜਿੰਦਰ ਸਿੰਘ ਦਿਲਗੀਰ ਹੋਰਾਂ ਦੇ ਮੁਤਾਬਕ ਉਹ 4 ਫਰਵਰੀ ਵਾਲੇ ਦਿਨ ਚੜ੍ਹਾਈ ਕਰਦੇ ਨੇ। ਜਿੱਦਣ 27 ਤਰੀਕ ਨੂੰ ਭਾਈ ਹਜ਼ਾਰਾ ਸਿੰਘ ਜੀ ਚੜ੍ਹਾਈ ਕਰਦੇ ਨੇ, ਸਰੀਰ ਨੂੰ ਸੰਸਕਾਰ ਕਰਨ ਦੇ ਲਈ ਪੰਜ ਭੌਤਿਕ ਸਰੀਰ ਨੂੰ ਅਗਨ ਭੇਂਟ ਕਰਨ ਵਾਸਤੇ ਜਦੋਂ ਪਿੰਡ ਲਿਜਾਇਆ ਗਿਆ, ਮਾਂ ਆਪਣੇ ਪੁੱਤਰ ਦਾ ਚਿਹਰਾ ਚੁੰਮਦੀ ਹੈ ਤੇ ਸ਼ਬਦ ਵਰਤਦੀ ਹੈ ਕਿ ਪੁੱਤਰਾ, ਤੂੰ ਮੇਰੇ ਪਿਆਏ ਹੋਏ ਦੁੱਧ ਦੀ ਲਾਜ ਰੱਖ ਲਈ, ਗੁਰੂ ਨਾਨਕ ਦੇ ਘਰ ਨੇ ਤੈਨੂੰ ਪ੍ਰਵਾਨ ਕਰ ਲਿਆ, ਭਾਵ ਗੁਰੂ ਅਰਜਨ ਪਾਤਸ਼ਾਹ ਜੀ ਦੇ ਦਰ ਤੇ ਤੇਰਾ ਡੁੱਲ੍ਹਿਆ ਹੋਇਆ ਖੂਨ ਇਸ ਗੱਲ ਦੀ ਸ਼ਾਹਦੀ ਭਰਦਾ ਏ ਕਿ ਮੈਂ ਗੁਰੂ ਨਾਨਕ ਦੇ ਘਰ ਨਾਲ, ਗੁਰੂ ਨਾਨਕ ਦੇ ਪ੍ਰਤੀ, ਉਸ ਸਿੱਖੀ ਸਿਧਾਂਤਾਂ ਦੇ ਪ੍ਰਤੀ ਕਿੰਨੀ ਕੁ ਮਾਲਕ ਦੀ ਬਖਸ਼ਿਸ਼ ਤੇ ਰਹਿਮਤ ਦੀ ਪਾਤਰ ਬਣੀ ਆ। ਮੈਨੂੰ ਮਾਣ ਹੈ, ਮੈਂ ਇੱਕ ਸ਼ਹੀਦ ਦੀ ਮਾਂ ਸਦਵਾਵਾਂਗੀ। ਇਹੋ ਜਿਹੀਆਂ ਮਾਵਾਂ ਸਨ ਗੁਰਮੁਖੋ। ਸੋ ਇਤਿਹਾਸ ਦੇ ਪੰਨਿਆਂ ਤੇ ਲਿਖਿਆ ਹੈ ਗੁਰਮੁਖੋ, ਗੁਰਦੁਆਰਾ ਸੁਧਾਰ ਲਹਿਰ ਦੇ ਪ੍ਰਬੰਧ ਵਿੱਚ ਸਭ ਤੋਂ ਪਹਿਲੇ ਸ਼ਹੀਦ ਹੋਣ ਵਾਲੇ ਜਿਹੜੇ ਗੁਰਸਿੱਖ ਨੇ, ਜਿਹੜੇ ਸਿੰਘ ਨੇ, ਉਹ ਇਹ ਦੋ ਸ਼ਖਸੀਅਤਾਂ ਨੇ ਗੁਰਮੁਖੋ। ਇੱਕ ਭਾਈ ਹਜ਼ਾਰਾ ਸਿੰਘ ਅਲਾਦੀਨਪੁਰ ਵਾਲੇ, ਦੂਸਰੇ ਭਾਈ ਹੁਕਮ ਸਿੰਘ ਵਸਾਊਕੋਟ ਵਾਲੇ। ਉਸ ਤੋਂ ਬਾਅਦ ਫਿਰ ਇਹ ਕੇਸ ਚੱਲਦਾ ਹੈ ਜੀ, ਜਿਸ ਕੇਸ ਦੇ ਵਿੱਚ 15 ਮਹੰਤ ਦੇ ਗੁੰਡਿਆਂ ਉੱਤੇ ਤੇ 9 ਇਹਨਾਂ ਸਿੰਘਾਂ ਦੇ ਉੱਤੇ ਕੇਸ ਵਿੱਚ ਸਜ਼ਾ ਮੁਕੱਰਰ ਕੀਤੀ ਜਾਂਦੀ ਹੈ। 3-3 ਸਾਲ ਉਹਨਾਂ ਦੇ ਉੱਤੇ 50-50 ਰੁਪਈਏ ਜੁਰਮਾਨਾ ਲਾਇਆ ਜਾਂਦਾ ਹੈ। ਇੱਧਰ ਸਿੰਘਾਂ ਦੇ ਉੱਤੇ ਵੀ, ਭਾਵੇਂ ਕਿ ਉਸ ਵੇਲੇ ਸਾਡੀ ਲੀਡਰਸ਼ਿਪ ਦੀ ਕੁਝ ਅਣਗਹਿਲੀ ਕਹਿ ਲਓ ਕਿ ਦੋ ਸਿੰਘਾਂ ਦੇ ਕਤਲ ਦਾ ਮੁਕੱਦਮਾ ਪਰਚਾ ਜਿਹੜਾ 302 ਬਣਦਾ ਸੀ, ਪਰ ਉਹਨਾਂ ਨੇ ਕੁਝ ਐਸਾ ਨਾ ਵਰਤਾਰਾ ਕੀਤਾ ਤੇ ਉਹ ਜਿਹੜੇ ਕੇਸ ਸਨ ਉਹ ਦੂਸਰੇ ਤਰੀਕੇ ਨਾਲ ਪਾ ਕੇ ਤੇ ਇਹਨਾਂ ਦੇ ਉੱਤੇ ਵੀ ਇੱਕ ਇੱਕ ਸਾਲ ਸਜ਼ਾ ਨੌ ਸਿੰਘਾਂ ਦੇ ਉੱਤੇ ਤੇ 50-50 ਰੁਪਏ ਜੁਰਮਾਨੇ ਕੀਤੇ ਗਏ। ਬਾਅਦ ਵਿੱਚ ਇਹ ਸਜ਼ਾ ਜਿਹੜੀ ਹੈ ਇਹ ਘੱਟ ਹੋਈ, 6-6 ਮਹੀਨੇ ਦਾ ਜ਼ਿਕਰ ਜਾਂ 9 ਮਹੀਨੇ ਦਾ ਜ਼ਿਕਰ ਵੀ ਬਾਅਦ ਵਿੱਚ ਆਇਆ। ਸੋ ਮੇਰੇ ਕਹਿਣ ਤੋਂ ਭਾਵ ਗੁਰਮੁਖੋ, ਜਿਹੜਾ ਅੱਜ ਗੁਰਦੁਆਰਾ ਪ੍ਰਬੰਧਕੀ ਨਿਜ਼ਾਮ ਅਸੀਂ ਦੇਖਦੇ ਹਾਂ, ਭਾਵੇਂ ਕਿ ਇਹਦੇ ਵਿੱਚ ਵੀ ਬਹੁਤ ਗਿਰਾਵਟ ਆ ਚੁੱਕੀ ਹੈ। ਗੁਰਦੁਆਰੇ ਦੇ ਪ੍ਰਬੰਧਕੀ ਨਿਜ਼ਾਮ ਦੇ ਵਿੱਚ ਸ਼ਰਤਾਂ ਨੇ ਕਿ ਪ੍ਰਬੰਧ ਨੂੰ ਚਲਾਉਣ ਵਾਲਾ, ਗੁਰਦੁਆਰੇ ਦੀ ਕਮੇਟੀ ਵਿੱਚ ਸ਼ਾਮਲ ਹੋਣ ਵਾਲਾ ਮੈਂਬਰ ਜਿਹੜਾ ਹੈ ਉਹ ਖੰਡੇ ਬਾਟੇ ਦੀ ਪਾਹੁਲ ਦਾ ਧਾਰਨੀ ਹੋਵੇ, ਨਿਤਨੇਮ ਦਾ ਪੱਕਾ ਹੋਵੇ, ਗੁਰੂ ਘਰ ਨੂੰ, ਗੁਰਦੁਆਰੇ ਨੂੰ, ਪੰਥ ਨੂੰ ਸਮਰਪਿਤ ਹੋਵੇ, ਸਾਰੀਆਂ ਬਾਤਾਂ। ਪਰ ਬਹੁਤ ਕੁਝ ਹੈ ਗੁਰਮੁਖੋ, ਜਿਹੜੇ ਦਮੜੀ ਦੇ, ਜਿਹੜੇ ਪੈਸੇ ਦੇ ਥੋੜ੍ਹੇ ਜਿਹੇ ਸਰਮਾਏਦਾਰ ਨੇ ਗੁਰਮੁਖੋ, ਉਹ ਅੱਜ ਗੁਰਦੁਆਰੇ ਦੀਆਂ ਪ੍ਰਬੰਧਕ ਕਮੇਟੀਆਂ ਦੇ ਵੱਡੇ ਵੱਡੇ ਅਹੁਦਿਆਂ ਤੇ ਕਾਬਜ਼ ਨੇ ਗੁਰਮੁਖੋ, ਜਿਨ੍ਹਾਂ ਦੇ ਕੋਲੋਂ ਆਸ ਹੀ ਨਹੀਂ ਕੀਤੀ ਜਾ ਸਕਦੀ ਕਿ ਉਹ ਅੱਜ ਦੇ ਦਿਨ ਜਾਂ ਇਹਨਾਂ ਸ਼ਹਾਦਤਾਂ ਦਾ ਜ਼ਿਕਰ ਕਿਤੇ ਉਹਨਾਂ ਸਥਾਨਾਂ ਤੇ ਹੋਣ ਦੇਣਗੇ। ਖੈਰ, ਇਹ ਇਤਿਹਾਸਕ ਘਟਨਾਕ੍ਰਮ ਜਿਹੜਾ ਸੀ ਉਹ 25 ਤੇ 26 ਦੇ ਦਿਨ ਵਰਤਾਰੇ ਵਰਤੇ, ਜਿਹਦੇ ਵਿੱਚ ਗੁਰੂ ਕੇ ਸਿੰਘਾਂ ਨੇ ਇਹਨਾਂ ਅਸਥਾਨਾਂ ਨੂੰ, ਕਿਉਂਕਿ ਦਰਬਾਰ ਸਾਹਿਬ ਅਕਾਲ ਤਖਤ ਸਾਹਿਬ ਦਾ ਪ੍ਰਬੰਧ ਤੇ ਪਹਿਲਾਂ ਹੀ ਸਿੱਖਾਂ ਦੇ ਹੱਥ ਆ ਚੁੱਕਾ ਸੀ। ਇਹ ਦੋ ਸ਼ਹਾਦਤਾਂ ਤੋਂ ਬਾਅਦ ਫਿਰ ਤਰਨ ਤਾਰਨ ਸਾਹਿਬ ਦਾ ਜਿਹੜਾ ਪ੍ਰਬੰਧਕੀ ਨਿਜ਼ਾਮ ਹੈ ਉਹ ਵੀ ਗੁਰੂ ਕੇ ਸਿੰਘਾਂ ਦੇ ਹੱਥ ਆ ਚੁੱਕਿਆ, ਆ ਗਿਆ। ਫਿਰ ਇੱਕ ਕਮੇਟੀ ਬਣਾ ਕੇ ਪ੍ਰਬੰਧਕ ਜਿਹੜਾ ਨਿਰੰਤਰ ਜਿਹੜਾ ਉਹ ਚਲਾਇਆ ਜਾਣ ਲੱਗਾ। ਦੂਸਰਾ ਗੁਰਮੁਖੋ, ਅੱਜ ਦੇ ਦਿਨ ਹੀ 26 ਜਨਵਰੀ 1986 ਵਾਲੇ ਦਿਨ, ਇਤਿਹਾਸ ਦੀਆਂ ਲਿਖਤਾਂ ਨੂੰ ਪੜ੍ਹ ਕੇ ਦੇਖਿਓ, ਉੱਥੇ ਸਾਨੂੰ ਪਤਾ ਲੱਗਦਾ ਏ ਕਿ ਰਾਜੀਵ ਗਾਂਧੀ ਲੌਂਗੋਵਾਲ ਇੱਕ ਸਮਝੌਤਾ ਕੀਤਾ ਗਿਆ। ਉਸ ਸਮਝੌਤੇ ਦੇ ਵਿੱਚ ਹੋਣਾ ਤੇ ਇਹ ਸੀ ਕਿ ਚੰਡੀਗੜ੍ਹ ਜਿਹੜਾ ਏ ਉਹ ਪੰਜਾਬ ਨੂੰ ਦਿੱਤਾ ਜਾਏਗਾ, ਪਰ ਆਪ ਜਾਣਦੇ ਹੋ ਕਿ ਸਰਕਾਰ ਬਹੁਤ ਕੁਝ ਇਹੋ ਜਿਹੀਆਂ ਖੇਡਾਂ ਖੇਡ ਜਾਂਦੀ ਹੈ। ਉਹਦੇ ਵਿੱਚ ਫਿਰ ਕੀ ਵਰਤਾਰੇ ਵਰਤੇ ਕਿ ਇਹਨਾਂ ਵੱਲੋਂ ਅਬੋਹਰ ਤੇ ਫਾਜ਼ਿਲਕਾ ਦੇ ਇਲਾਕੇ ਦੀ ਰਾਜਸ਼ੁਮਾਰੀ ਕਰਵਾਈ ਗਈ, ਕਿਉਂਕਿ ਬੋਲੀ ਦੇ ਆਧਾਰ ਤੇ ਹੋਣਾ ਸੀ ਸਾਰਾ। ਉਹਦੇ ਵਿੱਚ ਫਿਰ ਜਿਹੜੇ 54 ਪਿੰਡਾਂ ਦੀ ਰਾਜਸ਼ੁਮਾਰੀ ਕੀਤੀ ਗਈ ਤੇ ਬੋਲੀ ਦੇ ਵਿੱਚੋਂ ਇੱਕ ਕੰਦੂ ਖੇੜਾ ਪਿੰਡ ਦਾ ਜ਼ਿਕਰ ਆਉਂਦਾ ਏ, ਜਿਨ੍ਹਾਂ ਨੇ ਆਪਣੀ ਬੋਲੀ ਪੰਜਾਬੀ ਲਿਖਵਾ ਦਿੱਤੀ। ਬਾਕੀ ਜਿਹੜੇ ਪਿੰਡ ਸਨ ਉਹਨਾਂ ਨੇ ਕਿਤੇ ਐਸਾ ਜ਼ਿਕਰ ਨਹੀਂ ਕੀਤਾ। ਇਹ ਵੀ ਫਿਰ ਗੱਲ ਜਿਹੜੀ ਉਹ ਠੰਡੇ ਬਸਤੇ 'ਚ ਪੈ ਗਈ, ਕਹਿ ਲਓ ਵੀ ਉਹ ਉਧਰ ਦੀ ਉਧਰ ਹੀ ਰਹਿ ਗਈ। ਭਾਵੇਂ ਕਿ ਉਸ ਵੇਲੇ ਬਰਨਾਲੇ ਦੀ ਸਰਕਾਰ ਸੀ, ਸੁਰਜੀਤ ਸਿੰਘ ਬਰਨਾਲਾ, ਉਹਨੇ ਬੈਨਰ ਵੀ ਛਪਾ ਲਏ ਸਨ ਇਤਿਆਦਿਕ ਸਾਰਾ ਵੀ ਉਹਨੂੰ ਤੇ ਹੋਰਡਿੰਗ ਵੀ ਲਵਾ ਕੇ ਉਹ ਕਹਿੰਦਾ ਸੀ ਵੀ ਸਾਨੂੰ ਮਿਲ ਜਾਣਾ। ਪਰ ਕਹਾਣੀ ਜਦੋਂ ਉਲਟ ਹੋਈ, ਉਹਦੇ ਵਿਰੋਧ ਵਿੱਚ ਇਹਨੇ ਕੁਛ ਨਾ ਕੀਤਾ। ਇਹ ਤੇ ਖੁਦ ਉਸ ਰਾਜਸੀ ਧਿਰ ਦੇ ਨਾਲ ਜੁੜ ਕੇ ਸਿੱਖਾਂ ਤੇ ਉੱਤੇ ਜ਼ੁਲਮ ਢਾਉਂਦਾ ਰਿਹਾ। ਭਾਵੇਂ ਕਿ ਜਦੋਂ ਅਸੀਂ ਇਸ ਘਟਨਾਕ੍ਰਮ ਨੂੰ ਪੜ੍ਹਦੇ ਹਾਂ ਤੇ ਗਿਆਨੀ ਜੈਲ ਸਿੰਘ ਵਰਗੀ ਸ਼ਖਸੀਅਤ 1994 ਦੇ ਵਿੱਚ ਜ਼ਿਕਰ ਕਰਦੀ ਹੈ ਕਿ ਉਸ ਵੇਲੇ ਬਰਨਾਲੇ ਨੇ ਜੇ ਅਸਤੀਫਾ ਦੇ ਦਿੱਤਾ ਹੁੰਦਾ ਤੇ ਚੰਡੀਗੜ੍ਹ ਸਾਡਾ ਹੋ ਜਾਣਾ ਸੀ। ਸੱਚ ਜਾਣਿਓ ਗੁਰਮੁਖੋ, ਦੂਸਰੇ ਦੇ ਉੱਤੇ ਲਾਂਛਨ ਲਾਇਆ ਜਾ ਰਿਹਾ ਵੀ ਉਹ ਜੇ ਇਦਾਂ ਕਰ ਦਿੰਦਾ। ਪਰ ਕੀ ਗਿਆਨੀ ਜੈਲ ਸਿੰਘ ਨੇ 1984 ਦੇ ਵੇਲੇ ਵਰਤੇ ਇਸ ਦੁਖਾਂਤ ਘਟਨਾਕ੍ਰਮ ਤੋਂ ਬਾਅਦ ਕਿਤੇ ਅਸਤੀਫਾ ਦਿੱਤਾ? ਕਿਉਂਕਿ ਇਹ ਨਹੀਂ ਚਾਹੁੰਦੇ। ਰਾਜਸੀ ਲੋਕ ਜਿਹੜੇ ਨੇ ਨਾ, ਉਹ ਆਪਣੇ ਸਵਾਰਥ ਨੂੰ ਅੱਗੇ ਰੱਖਦੇ ਨੇ, ਉਹਨਾਂ ਲਈ ਪੰਥ ਉਨੀ ਅਹਿਮੀਅਤ ਨਹੀਂ ਰੱਖਦਾ। ਜਿਨ੍ਹਾਂ ਦੇ ਇਖਲਾਕ ਤੇ ਜ਼ਮੀਰਾਂ ਹੀ ਆਪਣੀਆਂ ਵੇਚ ਕੇ ਇਹ ਕੁਰਸੀਆਂ, ਇਹ ਅਹੁਦੇ ਲਏ ਹੋਣ, ਭਲਾ ਉਹਨਾਂ ਤੋਂ ਕੀ ਆਸ ਕੀਤੀ ਜਾ ਸਕਦੀ ਹੈ ਕਿ ਉਹ ਪੰਥ ਪ੍ਰਸਤ ਹੋਣਗੇ, ਉਹ ਪੰਥ ਜਾਂ ਕੌਮ ਦੇ ਵਫਾਦਾਰ ਹੋਣਗੇ? ਮੈਥਿਊ ਕਮਿਸ਼ਨ ਬਿਠਾ ਕੇ, ਰਾਜ ਸੁਮਾਰੀ ਕਰਕੇ, ਕਿਉਂਕਿ ਪਹਿਲਾਂ ਸਾਰਾ ਕੁਝ ਕਰ ਲਿਆ ਗਿਆ। 24-25 ਤਰੀਕ ਨੂੰ ਜਦੋਂ ਐਲਾਨ ਕੀਤਾ ਗਿਆ, ਉਹ ਸਾਰਾ ਕੁਝ ਫਿਰ ਵਰਤਾਰਾ ਲੰਮੀ ਬਾਤ ਹੋ ਜਾਣੀ ਹੈ। ਸੋ ਇਹ ਉਹ ਅੱਜ ਦਾ ਦਿਨ ਇਤਿਹਾਸਕ ਘਟਨਾਕ੍ਰਮ 86 ਨੂੰ ਜਿਹੜਾ ਵਾਪਰਨਾ ਸੀ, ਜਿਹਦੇ ਵਿੱਚ ਚੰਡੀਗੜ੍ਹ, ਹੁਣ ਤੇ ਅਗਲਿਆਂ ਨੇ ਯੂਟੀ ਕਰਕੇ ਸਾਰਾ ਉਹ ਚੰਡੀਗੜ੍ਹ ਦੀ ਝਾਕੀ ਹੀ ਵੱਖਰੀ ਕੱਢ ਦਿੱਤੀ। ਤੇ ਹੁਣ ਆ ਪਿਛਲੇ ਦਿਨੀ ਤੁਸੀਂ ਦੇਖਿਆ ਏ ਕਿ ਚੰਡੀਗੜ੍ਹ ਜਿਹੜਾ ਏ ਉਹ ਦਿੱਲੀ ਵੱਲ ਮਿਲਾਉਣ ਦੀਆਂ ਬਾਤਾਂ ਉਹ ਤੇ ਪੂਰਨ ਤੌਰ ਤੇ ਜ਼ਾਹਰ ਵੀ ਹੋ ਗਈਆਂ। ਅਗਲੀ ਬਾਤ ਗੁਰਮੁਖੋ, ਜਿਹੜਾ ਇਹ ਕਨਸਟੀਟਿਊਸ਼ਨ ਬਣਾਇਆ ਗਿਆ, ਸੰਵਿਧਾਨ ਬਣਾਇਆ ਗਿਆ, ਮਨਾਓ, ਜੰਮ ਜੰਮ ਮਨਾਓ, ਬੜੀ ਖੁਸ਼ੀ, ਬੜੇ ਚਾਅ ਤੇ ਉਤਸ਼ਾਹ ਨਾਲ ਮਨਾਓ, ਪਰ ਉਸ ਨੂੰ ਸਹੀ ਸੋਚ, ਨੇਕ ਨੀਤ ਦੇ ਨਾਲ ਲਾਗੂ ਵੀ ਕਰੋ। 25 ਬੀ ਦੇ ਵਿੱਚ ਬਕਾਇਦਾ ਇਹ ਗੱਲਾਂ ਲਿਖੀਆਂ ਹੋਈਆਂ ਨੇ ਕਿ ਸਿੱਖ ਕਮਿਊਨਿਟੀ ਜਿਹੜਾ ਹੈ ਉਹ ਸ਼੍ਰੀ ਸਾਹਿਬ ਵੇਅਰ ਕਰਕੇ, ਭਾਵ ਧਾਰਨ ਕਰਕੇ ਕਿਸੇ ਵੀ ਥਾਂ ਤੇ ਜਾ ਸਕਦੀ ਹੈ। ਪਰ ਅੱਜ ਵੀ ਤੁਸੀਂ ਵੇਖੋ, ਮੇਰੇ ਖਿਆਲ ਇਹ 24 ਕੁ ਦੀ ਘਟਨਾ ਸੀ, ਜਲੰਧਰ ਦੀ ਰਹਿਣ ਵਾਲੀ ਸੀ ਉਹ ਬੱਚੀ ਜਿਹਨੂੰ ਰਾਜਸਥਾਨ ਦੇ ਵਿੱਚ ਐਗਜ਼ਾਮ ਕਰਨ ਤੋਂ ਰੋਕ ਦਿੱਤਾ ਗਿਆ ਵੀ ਤੂੰ ਹਥਿਆਰ ਜਾਂ ਤੂੰ ਕੜਾ ਜਾਂ ਸ਼ਸਤਰ ਇਤਿਆਦਿਕ ਪਹਿਨੇ ਨੇ। ਕਦੇ ਸਾਡੇ ਕੜੇ ਦੇ ਉੱਤੇ, ਆ ਜਲੰਧਰ ਦੀ ਹੀ ਘਟਨਾ ਸੀ, ਇੱਕ ਸਕੂਲ ਦੇ ਵਿੱਚ ਜਦੋਂ ਉੱਥੇ ਬੱਚਿਆਂ ਨੂੰ ਰੋਕ ਦਿੱਤਾ ਗਿਆ, ਕੜੇ ਪਹਿਨਣ ਤੋਂ ਇਨਕਾਰ ਕਰ ਦਿੱਤਾ ਗਿਆ। ਕਦੇ ਸਾਡੀ ਦਸਤਾਰ ਦਾ ਮਸਲਾ, ਕਦੇ ਸਾਡੇ ਕਕਾਰ ਦਾ ਮਸਲਾ, ਇਹ ਵਾਰ-ਵਾਰ ਕਿਉਂ ਕੀਤਾ ਜਾਂਦਾ? ਕਿਉਂਕਿ ਉਹ ਟੋਹ ਕੇ ਵੇਂਹਦੇ ਨੇ ਕਿ ਸਿੱਖੋ ਤੁਸੀਂ ਜਾਗਦੇ ਹੋ ਕਿ ਸੁੱਤੇ ਹੋ। ਭਾਵੇਂ ਕਿ ਇੰਗਲੈਂਡ ਵਰਗੀਆਂ ਧਰਤੀਆਂ ਤੇ, ਬਰਤਾਨੀਆ ਵਰਗੇ ਉਸ ਰਾਜ ਦੇ ਵਿੱਚ ਵੀ ਉਹਨਾਂ ਨੂੰ ਆਗਿਆ ਦੇ ਦਿੱਤੀ ਗਈ ਹੈ ਕਿ ਤੁਸੀਂ ਦਸਤਾਰਾਂ ਧਾਰਨ ਕਰ ਸਕਦੇ ਹੋ, ਤੁਹਾਨੂੰ ਹੈਲਮਟ ਪਾਉਣ ਦੀ ਲੋੜ ਨਹੀਂ, ਤੁਸੀਂ ਆਪਣੇ ਸੀਸ ਤੇ ਦਸਤਾਰ ਸੋਹਣੀ ਸਜਾ ਕੇ ਵਰਕ ਇਤਿਆਦਿਕ ਕੰਮਕਾਰ ਕਾਜ ਕਰ ਸਕਦੇ ਹੋ। ਇਹ ਲੋੜ ਹੈ ਗੁਰਮੁਖੋ। ਤੇ ਮੈਨੂੰ ਸੱਚਮੁੱਚ ਉਹ ਘਟਨਾ ਚੇਤੇ ਆ ਜਾਂਦੀ ਹੈ, ਭਾਈ ਸਾਹਿਬ ਹੋਰਾਂ ਵੱਲੋਂ ਬੜੀ ਸੁੰਦਰ ਤਰੀਕੇ ਨਾਲ ਉਹ ਸੁਣਾਈ ਗਈ ਸੀ। ਕਹਿੰਦੇ ਨੇ ਵੀ ਅਗਲੇ ਚੈੱਕ ਇਸ ਤਰੀਕੇ ਨਾਲ ਕਰਦੇ ਨੇ ਵੀ ਕਿਤੇ ਆ ਜਿਵੇਂ ਅੱਜ ਕੱਲ੍ਹ ਟੋਲ ਪਲਾਜ਼ੇ ਨੇ ਨਾ, ਜਿੱਥੇ ਟੈਕਸ ਇਤਿਆਦਿਕ ਦੇ ਕੇ ਨਿਕਲਦੀਆਂ ਨੇ ਗੱਡੀਆਂ, ਕਿਸੇ ਰਾਜੇ ਵੱਲੋਂ ਨਾ ਇੱਕ ਬੈਰੀਗੇਟ ਲਾ ਕੇ ਤੇ ਲੋਕਾਂ ਨੂੰ ਲੰਘਣ ਵਾਸਤੇ ਟਕੇ 2 ਟਕੇ ਇਤਿਆਦਿਕ ਜਿਹੜਾ ਉਹ ਲਾ ਦਿੱਤਾ ਗਿਆ।
ਉਹ ਕਰਦਿਆਂ ਕਰਦਿਆਂ ਜਦੋਂ ਇੱਕ ਤੇ ਵੀ ਨਾ ਬੋਲੇ, ਦੋ ਤੇ ਵੀ ਨਾ ਬੋਲੇ, ਪੰਜ ਤੇ ਵੀ ਨਾ ਬੋਲੇ, 10 ਤੇ ਵੀ ਨਾ ਬੋਲੇ, ਰਾਜਾ ਕਹਿਣ ਲੱਗਾ, ਕਮਾਲ ਦੀ ਗੱਲ ਹੈ, ਬੋਲਦੇ ਹੀ ਨਹੀਂ। ਫਿਰ ਰਾਜੇ ਨੇ ਇੱਕ ਐਲਾਨ ਕਰ ਦਿੱਤਾ ਵੀ ਜਿੱਥੇ ਇਹਨਾਂ ਤੋਂ ਪੈਸੇ ਵਸੂਲਣੇ ਨੇ, ਉੱਥੇ ਇਹਨਾਂ ਨੂੰ ਡਾਂਗ ਮਾਰੀ ਜਾਵੇ, ਇੱਕ ਸੋਟਾ ਜਿਹੜਾ ਜਾਂ ਇੱਕ ਛਿੱਤਰ ਜਿਹੜਾ ਇਹਨਾਂ ਸਾਰਿਆਂ ਨੂੰ ਲੰਘਣ ਵਾਲਿਆਂ ਨੂੰ ਮਾਰਿਆ ਜਾਵੇ। ਉਹ ਜਦੋਂ ਇਹੋ ਜਿਹੀ ਘਟਨਾ ਵਾਪਰੀ ਵੀ ਅਗਲਿਆਂ ਨੂੰ ਪੈਸੇ ਵੀ ਦੇਣੇ ਤੇ ਡਾਂਗ ਵੀ ਖਾਣੀ, ਉਹ ਫਿਰ ਇਕੱਠੇ ਹੋ ਕੇ ਰਾਜੇ ਕੋਲ ਆਏ। ਰਾਜੇ ਨੂੰ ਲੱਗਾ ਵੀ ਸ਼ੁਕਰ ਆ ਜਾਗ ਗਏ, ਪਰ ਉਹ ਆਣ ਕੇ ਪਤਾ ਕੀ ਆਖ ਰਹੇ ਸਨ, ਕਹਿਣ ਲੱਗੇ, ਰਾਜਨ ਆਪਣੇ ਬੰਦੇ ਵਧਾ ਦੇ, ਪੈਸੇ ਦਿੰਨੇ ਆ, ਡਾਂਗ ਖਾਂਦੇ ਆ, ਬੰਦੇ ਥੋੜ੍ਹੇ ਆ, ਸਾਡਾ ਸਮਾਂ ਬੜਾ ਜਾਇਆ ਹੁੰਦਾ, ਇਸ ਕਰਕੇ ਤੂੰ ਬੰਦੇ ਵਧਾ ਦੇ। ਸੋ ਕਹਿਣ ਤੋਂ ਭਾਵ ਗੁਰਮੁਖੋ, ਅਸੀਂ ਇਸ ਕਰਕੇ ਸੁਚੇਤ ਨਹੀਂ ਹੁੰਦੇ ਕਿ ਸਾਨੂੰ ਕਿਹੜੀ ਪੈ ਰਹੀ ਹੈ। ਸੁਰਜੀਤ ਪਾਤਰ ਦੇ ਕਹੇ ਹੋਏ ਬੋਲ ਜ਼ਰੂਰ ਜ਼ਿਹਨ 'ਚ ਰੱਖਿਓ, ਜੇ ਲੱਗੀ ਤੇਰੇ ਕਾਲਜੇ ਛੁਰੀ ਨਹੀਂ, ਤਾਂ ਇਹ ਨਾ ਸੋਚੀਂ ਕਿ ਸ਼ਹਿਰ ਦੀ ਹਾਲਤ ਬੁਰੀ ਨਹੀਂ। ਜਿਹੜੀ ਦੂਜਿਆਂ ਦੇ ਲੱਗੀ ਹੈ ਨਾ, ਉਹ ਕੱਲ੍ਹ ਨੂੰ ਤੇਰੇ ਘਰ ਨੂੰ ਵੀ ਆਵੇਗੀ। ਮਾਲਕ ਕਿਰਪਾ ਕਰੇ ਸਾਨੂੰ ਕਹਿਣ ਵਾਲਿਆਂ ਨੂੰ, ਆਪ ਸੁਣਨ ਵਾਲਿਆਂ ਨੂੰ। 26 ਤਰੀਕ ਦਾ ਜੋ ਇਤਿਹਾਸ ਸੀ, ਸੁਣਾਉਂਦਿਆਂ ਕਹਿੰਦਿਆਂ ਬੇਅੰਤ ਭੁੱਲਾਂ ਹੋ ਜਾਂਦੀਆਂ ਨੇ। ਆਪ ਸੰਗਤ ਬਖਸ਼ਣ ਯੋਗ ਹੋ, ਬਖਸ਼ ਲੈਣਾ ਜੀ।